ਜੱਸੂ ਹੋਣੀ ਜਾ ਰਹੇ ਆ ਉੱਪਰ ਤੇ ਅਸੀਂ ਜਾ ਰਹੇ ਆ ਮਾਰਕੀਟ।
ਸੋ ਸਮਾਨ ਚੱਕ ਲਈਏ ਥੋੜਾ ਬਹੁਤ, ਮੈਂ ਚੱਕ ਲਵਾਂ ਥੋੜਾ ਬਹੁਤ, ਰੁੱਦਰ ਮਿਲ ਗਈ ਕੋਟੀ ਜਾ ਰੁੱਦਰ। ਰੁੱਦਰ ਦੀ ਪਹਿਲਾਂ ਕੋਟੀ ਨਹੀਂ ਮਿਲੀ ਸੀ ਗਾਇਸ, ਹੁਣ ਦੁਬਾਰਾ ਭੇਜਿਆ। ਇਧਰੋਂ ਆਸ਼ੂ ਗਿਆ ਨੀਚੇ ਬੋਰਡ ਲਾਉਣ। ਲੋ ਵੀ ਗਾਇਸ, ਲਾਈਟ ਵੀ ਆ ਚੁੱਕੀ ਆ। ਹੁਣ ਤੁਹਾਨੂੰ ਥੋੜਾ ਜਿਹਾ ਹੁਣ ਤੁਹਾਨੂੰ ਥੋੜਾ ਜਿਹਾ ਹੋਰ ਸਾਫ਼ ਵਿਊ ਦਿਖੂਗਾ।
ਮੇਰੀ ਸ਼ਕਲ ਦੇਖੋ ਤੁਸੀਂ।
ਚਲੋ ਵੀ ਇਹਨੂੰ ਸੈੱਟ ਕਰੋ। ਬਾਕੀ ਇਧਰੋਂ ਆਪਣਾ ਇੰਨਾ ਕੁ ਹੋ ਚੁੱਕਿਆ ਰੈਡੀ। ਲੋ ਵੀ ਕੋਟੀ ਵੀ ਪਾ ਯਾਰ ਉਧਰ, ਹੁੱਡੀ ਬਲੈਕ। ਮੈਂ ਪੁੱਛੀ ਜਾਂਦਾ ਰੈਡੀ ਕਿਉਂ?
ਓਏ
ਆ ਸਭ ਤੋਂ ਵਧੀਆ ਡਾਂਸਰ ਆ ਗਾਇਸ, ਇਹਦਾ ਡਾਂਸ ਦੇਖੋਗੇ ਨਾ।
ਤੂੰ ਵੀ ਡਾਂਸਰ
ਹਾਂ, ਟੈਂਗੇ ਟੈਂਗੇ ਵਾਲਾ।
ਤੇਂਗੇ।
ਵੀਰੇ ਸਾਰੇ ਹੀ ਇਹ 'ਚ ਆ ਜਾਣਗੇ।
ਓਕੇ ਆ
ਹਾਂ ਹਾਂ, ਹੁਣ ਤਾਂ ਓਕੇ ਹੀ ਆ ਯਾਰ, ਕੀ ਗੱਲ ਕਰ।
ਤੁਮ ਵੀ ਜੀ।
ਓਕੇ ਆ।
Hello guys, welcome back to my YouTube channel. I hope so ਸਭ ਵਧੀਆ ਹੋਵੋਗੇ। ਸਵਾਗਤ ਹੈ ਕਿ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਤੇ ਅੱਜ ਆਪਣੇ ਨਾਲ ਜੁਆਇਨ ਹੋ ਗਏ ਨੇ ਸਟਾਰਟਿੰਗ ਤੋਂ ਹੀ ਰੁਦਰ, ਯੈਸ ਸਰ, ਯਸ਼ੂ ਤੇ
ਯਸ਼ੂ, ਆਸ਼ੂ ਜੀ।
ਆਸ਼ੂ।
ਆਸ਼ੂ ਜੀ। ਤੇ ਹੁਣ ਤੱਕ ਦੇ ਵਲੌਗਾਂ ਦੇ ਵਿੱਚ ਤੁਸੀਂ ਦੇਖ ਹੀ ਚੁੱਕੇ ਹੋਵੋਗੇ, ਜਿਹੜੀ ਆਪਾਂ ਅੰਗੀਠੀ ਬਣਾਈ ਸੀਗੀ, ਉਹਦਾ ਸੈਟਅਪ ਕਰਦੇ ਕਰਦੇ ਆਪਾਂ ਅੱਜ ਪਹੁੰਚ ਚੁੱਕੇ ਹਾਂ Camping ਤੇ। ਤੇ ਅੱਜ ਆਪਣੀ ਹੋਊਗੀ First Camping At Home, ਤੇ ਉਹ ਹੋਊਗੀ ਛੱਤ ਦੇ ਉੱਪਰ। ਪਹਿਲਾਂ ਅਸੀਂ ਕਰਾਂਗੇ ਛੱਤ ਦੇ ਉੱਪਰ, ਫਿਰ ਅੱਗੇ ਤੋਂ ਅੱਗੇ ਜਿਵੇਂ ਹੁੰਦਾ ਰਹੂਗਾ ਤੁਹਾਨੂੰ ਅਪਡੇਟ ਮਿਲਦੀ ਰਹੂਗੀ। ਤੇ ਬਣੇ ਰਹੋ ਵਲੌਗ ਦੇ ਵਿੱਚ, ਜ਼ਿਆਦਾ ਦੇਰੀ ਨਾ ਕਰਦੇ ਹੋਏ ਪਹਿਲਾਂ ਜਿਹੜਾ ਸਮਾਨ ਚਾਹੀਦਾ ਉਹ ਲੈ ਆਈਏ। ਜਦ ਤੱਕ ਰੁੱਦਰ ਤੇ ਯਸ਼ੂ ਕਰਨਗੇ ਘਰੇ ਬਾਕੀ ਤਿਆਰੀ ਜਿਹੜੀ ਹੋਊਗੀ, ਤੇ ਉਹ ਫਿਰ ਤੁਹਾਨੂੰ ਆ ਕੇ ਦਿਖਾਵਾਂਗੇ। ਮੈਂ ਤੇ ਆਸ਼ੂ ਜਾ ਰਹੇ ਹਾਂ ਮਾਰਕੀਟ, ਫਟਾਫਟ ਸਮਾਨ ਲੈ ਆਈਏ। ਚਲੋ ਮਿਲਦੇ ਆ ਫਿਰ, ਓਕੇ।
ਜੱਸੂ ਹੋਣੀ ਜਾ ਰਹੇ ਆ ਉੱਪਰ ਤੇ ਅਸੀਂ ਜਾ ਰਹੇ ਆ ਮਾਰਕੀਟ।
ਹੁਣ ਮਿਲਾਂਗੇ ਅਸੀਂ ਝਾੜੂ ਲਾ ਕੇ ਤੇ ਸਾਰੀ ਸਫਾਈ ਸਫਾਈ ਕਰਕੇ।
Our hearts beat to the city streets. We began to feel the fire. We rise like tall buildings as the chemicals, they take us higher. The night's young and it's just begun.
ਸੋ ਹਾਂਜੀ ਗਾਇਸ, ਸਮਾਨ ਵਗੈਰਾ ਲੈ ਕੇ ਆ ਚੁੱਕੇ ਹਾਂ ਆਪਾਂ ਘਰੇ, ਤੇ ਸਾਰਾ ਸਮਾਨ ਰੱਖਿਆ ਹੋਇਆ ਬੈਠਕ ਦੇ ਵਿੱਚ। ਤੇ ਹੁਣ ਸਭ ਤੋਂ ਪਹਿਲਾਂ ਸਾਰਾ ਸਮਾਨ ਚੱਕ ਲਈਏ, ਤੇ ਬਾਕੀ ਜਣੇ ਉੱਪਰ ਨੇ, ਮੈਂ ਤੇ ਰੁੱਦਰ ਆਏ ਆ ਨੀਚੇ, ਸਮਾਨ ਲੈ ਜਾਈਏ ਫਿਰ। ਸੋ ਸਮਾਨ ਚੱਕ ਲਈਏ ਥੋੜਾ ਬਹੁਤ, ਮੈਂ ਚੱਕ ਲਵਾਂ ਥੋੜਾ ਬਹੁਤ, ਰੁੱਦਰ ਚੱਲ ਵੀ ਰੁੱਦਰ।
ਸੋ ਹਾਂਜੀ, ਇੱਧਰ ਆ ਚੁੱਕਿਆ ਗਾਇਸ ਸਾਰਾ ਸਮਾਨ, ਠੀਕ ਹੈ ਜੀ, ਕੰਬਲ ਵਗੈਰਾ, ਟਰਾਈਪੋਡ, ਮਾਈਕ, ਗਿੰਬਲ, ਮੰਡੀਰ ਵੀ ਆ ਚੁੱਕੀ ਆ ਸਾਰੀ। ਆਸ਼ੂ ਕਰ ਰਿਹਾ ਹਲੇ ਥੋੜੀ ਤਿਆਰੀ, ਫਿਰ ਮਿਲਦੇ ਆ ਤੁਹਾਨੂੰ। ਹਲੇ ਇੱਧਰ ਥੋੜੀ ਜਿਹੀ ਸਲਾਈ ਚੱਲ ਰਹੀ ਆ। ਜਸ਼ੂ ਜੀ ਖਾ ਰਹੇ ਨੇ ਚਿੰਗਮ ਚਿੰਗਮ ਚਿੰਗਮ। ਇਹਦਾ ਚੱਲ ਰਿਹਾ ਗਾਇਸ ਥਰਡ ਮੋਡ ਲਾਈਟ ਦਾ, ਤੇ ਅੱਜ ਆਪਾਂ ਕੈਰੀ ਕੀਤੀ ਹੋਈ ਆ ਵਲੌਗਿੰਗ ਕਿੱਟ। ਵਲੌਗਿੰਗ ਕਿੱਟ ਦੇ ਵਿੱਚ ਹੀ ਬਣ ਰਿਹਾ। ਵੈਸੇ ਆਪਾਂ ਉੱਪਰ ਟਰਾਈਪੋਡ ਵੀ ਲੈ ਆਏ ਸੀਗੇ ਤੇ ਗੋਰੀਲਾ ਪੋਡ ਵੀ ਲੈ ਆਏ ਸੀਗੇ, ਤੇ ਪਰ ਵਲੌਗਿੰਗ ਕਿੱਟ ਯੂਜ਼ ਕਰ ਰਿਹਾ, ਮਾਈਕ ਵੀ ਉਹਦਾ ਹੀ ਆ। ਕਮੈਂਟ ਕਰਕੇ ਦੱਸਿਓ ਆਵਾਜ਼ ਵਗੈਰਾ ਸੈੱਟ ਆ ਰਹੀ ਸੀ। ਬਾਕੀ ਗਾਇਸ ਇਧਰੋਂ ਹੌਲੀ ਹੌਲੀ ਹਨੇਰਾ ਹੁੰਦਾ ਜਾ ਰਿਹਾ, ਸੂਰਜ ਛਿਪ ਰਿਹਾ, ਵਿਊ ਕੁਛ ਇਸ ਤਰ੍ਹਾਂ ਦਾ ਆ ਰਿਹਾ। ਆਪਣੀ ਟੀਮ ਪੂਰੀ ਲੱਗੀ ਹੋਈ ਆ ਕੰਮ ਤੇ, ਤੇ Camping ਕਿੱਥੇ ਹੋਣੀ ਆ, ਕਿੱਥੇ ਟੈਂਟ ਵਗੈਰਾ ਲੱਗੂਗਾ, ਉਹ ਸਾਰਾ ਕੁਝ ਦੇਖਿਓ।
ਉਹ ਯਾਰ ਇੱਧਰ ਵੀ ਦੇਖ ਲਾ।
ਆਸ਼ੂ ਜੀ ਹੋ ਰਹੇ ਨੇ ਥੋੜ੍ਹਾ ਜਿਹਾ ਗੁੱਸੇ, ਯਸ਼ੂ ਜੀ ਕਰ ਰਹੇ ਨੇ ਡਾਂਸ, ਫੁੱਲ ਐਕਸਾਈਟਡ।
ਫੁੱਲ ਇਹਨੂੰ ਛੱਡ ਕੇ।
ਚਲੋ ਜਦ ਤੱਕ ਇਹਨਾਂ ਨੂੰ ਫਟਾਫਟ ਤਿਆਰੀ ਕਰਨ ਤੋਂ ਮੈਂ ਫਟਾਫਟ ਨੀਚੇ ਜਾ ਕੇ ਨਾ ਲੈਪਟਾਪ ਚਾਰਜਰ ਲਾਇਆ ਮਾ, ਫਿਰ ਮੂਵੀ ਵਗੈਰਾ ਦੇਖਾਂਗੇ। ਠੀਕ ਹੈ ਜੀ, ਆਜੋ। ਇਹਨਾਂ ਨੇ ਕਹਿਣਾ ਫਿਰ ਲੈਪਟਾਪ ਚਾਰਜਰ ਨਹੀਂ ਲਾਇਆ, ਇੱਥੇ ਹੀ ਲਗਾ ਦਿੰਨੇ ਆ। ਲੈਪਟਾਪ ਲੱਗ ਚੁੱਕਿਆ ਚਾਰਜਿੰਗ ਤੇ। ਚਲੋ ਗਾਇਜ਼, ਹੁਣ ਟਾਰਪ ਬੰਨਣ ਦਾ ਟਾਈਮ ਆ ਚੁੱਕਿਆ। ਹਾਲੇ ਲਾਈਟ ਦੀ ਤੁਹਾਨੂੰ ਥੋੜੀ ਪ੍ਰੋਬਲਮ ਆ ਰਹੀ ਹੋਣੀ ਆ, ਉਹਦਾ ਵੀ ਆਪਾਂ ਸੈਟਅਪ ਕਰਦੇ ਆ। ਪਹਿਲਾਂ ਟਾਰਪ ਵਗੈਰਾ ਕਰ ਲਈਏ ਰੈਡੀ।
Two hearts running wild, we're gonna, we're gonna be, we're gonna.
ਹਾਂ, ਉਹ ਵੀ ਕਰਦਾ ਸੀ, ਠੰਡ ਚ ਆਪਾਂ ਊਂ ਮਰ ਜਾਣਾ।
ਵੀਰੇ ਕੀ ਰੱਖ
ਹਲੇ ਉਹ ਬੰਨਣਾ, ਸੈਂਟਰ ਵਾਲਾ ਬੰਨਣਾ। ਲੋ ਗਾਇਜ਼, ਆਸ਼ੂ ਨੂੰ ਭੇਜਤਾ ਟਾਰਪ ਦੇ ਨੀਚੇ ਤੇ ਆਸ਼ੂ ਹੁਣ ਬੰਨ ਰਿਹਾ। ਜਿਹੜੀ ਇੱਕ ਰੋਪ ਰਹਿ ਗਈ ਸੀ ਤੇ ਲਾਸਟ ਬਚੀ ਆ ਬਸ, ਜਿਹੜੀ ਰੁਦਰ ਫੜੀ ਖੜਾ। ਪਰ ਥੋੜਾ ਟਾਈਮ ਹੋਰ ਗਾਇਜ਼ ਇੰਤਜ਼ਾਰ ਕਰ ਲਓ। ਚਲੋ ਗਾਇਜ਼, ਹੁਣ ਚੱਲਦੇ ਆਂ ਫਟਾਫਟ ਯਾਰ ਨੀਚੇ, ਲਾਈਟ ਲੈ ਕੇ ਆਈਏ, ਹਨੇਰਾ ਹੋ ਰਿਹਾ। ਫਟਾਫਟ ਜਾਨੂ ਮੈਂ ਰੁਦਰ ਨੂੰ ਭੇਜਿਆ, ਮੈਂ ਕਿਹਾ ਚੇਂਜ ਵਗੈਰਾ ਕਰਿਆ। ਤਾਰ ਜਾ ਰਹੀ ਆ ਗਾਇਜ਼ ਨੀਚੇ, ਚੜਖਰੀ ਬੋਰਡ ਵਗੈਰਾ ਜੀ ਵੀ ਜੋ ਵੀ ਤੁਸੀਂ ਕਹਿੰਦੇ ਹੋ, ਸਾਡੇ ਤਾਂ ਚੜਖਰੀ ਵੀ ਕਹੀ ਜਾਂਦਾ, ਬੋਰਡ ਵੀ ਕਹੀ ਜਾਂਦੇ ਆ। ਇੱਧਰ ਤਿਆਰੀਆਂ ਹੋ ਰਹੀਆਂ ਨੇ ਠੰਡ ਤੋਂ ਬਚਣ ਦੀਆਂ।
ਮੰਨੂ ਵੀਰੇ, ਉਹ ਕੋਈ ਯਾਰ ਧਾਗਾ ਧੁੱਗਾ ਹੋਊਗਾ ਇੱਥੇ ਬੰਨਣ ਵਾਲਾ।
ਧਾਗਾ ਕੋਈ ਨਹੀਂ ਦਿੰਦਾ ਮੈਂ। ਤੇ ਬਾਕੀ ਇੱਧਰੋਂ ਆਪਣੀ ਲਾਈਟ ਵੀ ਆ ਚੁੱਕੀ ਆ। ਇਹਦੀ ਕੀ ਪਰਫਾਰਮੈਂਸ ਆ ਤੁਹਾਨੂੰ ਪਤਾ ਹੀ ਆ, ਬਾਕੀ ਹੁਣ ਫਿਰ ਤੋਂ ਦਿਖਾ ਦਾਂਗੇ। ਮਿਲ ਗਈ ਗੋਟੀ ਜਾ ਰੁਦਰ। ਰੁਦਰ ਦੀ ਪਹਿਲਾਂ ਗੋਟੀ ਨਹੀਂ ਮਿਲੀ ਸੀ ਗਾਇਸ, ਹੁਣ ਦੁਬਾਰਾ ਭੇਜਿਆ। ਇੱਧਰੋਂ ਆਸ਼ੂ ਗਿਆ ਨੀਚੇ ਬੋਰਡ ਲਾਉਣ।
ਬਾਕੀ ਇਧਰੋਂ ਤਿਆਰੀ ਲੈ ਵੀ ਆ ਗਈ ਲਾਈਟ। ਲੋ ਵੀ ਗਾਇਸ, ਲਾਈਟ ਵੀ ਆ ਚੁੱਕੀ ਆ। ਹੁਣ ਤੁਹਾਨੂੰ ਥੋੜਾ ਜਿਹਾ ਹੁਣ ਤੁਹਾਨੂੰ ਥੋੜਾ ਜਿਹਾ ਹੋਰ ਸਾਫ਼ ਵਿਊ ਦਿਖੂਗਾ।
ਮੇਰੀ ਸ਼ਕਲ ਦੇਖੋ ਤੁਸੀਂ।
ਚਲੋ ਵੀ ਇਹਨੂੰ ਸੈੱਟ ਕਰੋ।
ਭੂਤ ਆ ਗਏ।
ਬਾਕੀ ਇਧਰੋਂ ਆਪਣਾ ਇੰਨਾ ਕੁ ਹੋ ਚੁੱਕਿਆ ਰੈਡੀ, ਠੀਕ ਆ। ਦੇਖੋ ਇਦਾਂ ਕੁਝ ਚੱਲ ਰਿਹਾ ਕੰਮ। ਉਧਰੋਂ ਆ ਗਿਆ ਰੁੱਦਰ ਜੀ। ਰੁੱਦਰ ਤੇ ਦੇਖਦੇ ਆ ਕੋਟੀ ਪਾ ਕੇ ਆਇਆ ਕਿ ਨਹੀਂ।
ਹਲੇ ਕੰਮ ਚੱਲ ਰਿਹਾ ਸ਼ੁਰੂ ਸ਼ੁਰੂ।
ਲੋ ਵੀ ਕੋਟੀ ਵੀ ਪਾਇਆ ਰੁੱਦਰ, ਹੁੱਡੀ ਬਲੈਕ।
ਆਹ ਕਿਆ ਚੀਜ਼ ਆ? ਹੁੱਡੀ ਆ।
ਚਲੋ ਵੀ ਸੋ ਲੋ ਗਾਇਜ਼, ਇਧਰੋਂ ਤੱਕ ਦਾ ਆਪਣਾ ਹੋ ਚੁੱਕਿਆ ਸਿਸਟਮ ਰੈਡੀ ਹੈ। ਕੁਛ ਇਸ ਤਰ੍ਹਾਂ ਦੀ ਦਿਖ ਰਹੀ ਆ ਉੱਪਰੋਂ, ਆ ਦੇਖ ਲਓ ਕੁਛ ਇਸ ਤਰ੍ਹਾਂ ਦੀ ਆ। ਤੇ ਇਧਰੋਂ ਹਲੇ ਤੱਕ ਵਿਚਾਰਾ ਰੁੱਦਰ ਫੜੀ ਖੜੇ ਆ। ਇਹ ਬਸ ਇੱਕ ਲਾਸਟ ਕੋਨਾ ਰਹਿ ਗਿਆ, ਇਹਨੂੰ ਕਰਦੇ ਆ ਐਡਜਸਟ। ਤੇ ਆਹ ਜਿਹੜੀ ਬਣਾਈ ਸੀ ਆਪਾਂ ਟਾਰਪ, ਇਹ ਅਲੱਗ ਇਹ ਆਪਾਂ ਥੋੜ੍ਹਾ ਜਿਹਾ ਕਵਰ ਕਰਨ ਨੂੰ ਬਣਾਵਾਂਗੇ। ਤੇ ਨੀਚੋਂ ਕੁਛ ਇਸ ਤਰ੍ਹਾਂ ਦਾ ਦਿਖ ਰਿਹਾ ਹੈਗਾ। ਨੀਚੋਂ ਨਾ ਆਪਣਾ ਦਰਅਸਲ ਇੱਕ ਜਿਹੜੀ ਕਾਂਪ ਸੀਗੀ ਆ, ਇੱਥੋਂ ਤੋਂ ਲੈ ਕੇ ਨਾ ਸਟਾਰਟ ਹੋ ਕੇ ਇਹ ਉੱਧਰਲੀ ਸਾਈਡ ਤੱਕ ਜਾ ਰਹੀ ਆ, ਤਾਂ ਕਿ ਆਹ ਚੀਜ਼ ਉੱਪਰ ਰਹੇ। ਇਹ ਉਹ ਪਰਲੇ ਕੋਰਨਰ ਤੱਕ ਆ। ਤੇ ਨੀਚੋਂ ਕੁਛ ਇਸ ਤਰ੍ਹਾਂ ਦਾ। ਬਾਕੀ ਇਹਦਾ ਸਿਸਟਮ ਆ, ਬਾਕੀ ਉਹ ਤੁਹਾਨੂੰ ਦਿਖਾਉਂਦੇ ਆ ਫਿਰ। ਦੇਖੋ ਆਪਣੀ ਲਾਈਟ ਵਗੈਰਾ ਦਾ ਸਿਸਟਮ ਸਾਰਾ ਕੁਝ ਓਕੇ ਆ, ਪੂਰੀ ਟੀਮ ਵਰਕ ਚੱਲ ਰਿਹਾ। ਤੇ ਅੱਜ ਹੋਣੀ ਆ ਗਰੁੱਪ ਕੈਂਪਿੰਗ, ਗਰੁੱਪ ਕੈਂਪਿੰਗ ਕਰਾਂਗੇ। ਮੁੰਡੇ ਭੁੱਖ ਤਾਂ ਨਹੀਂ ਲੱਗੀ?
ਲੱਗੀ ਆ, ਮੈਨੂੰ ਲੱਗੀ,
ਕਿਹਨੂੰ ਲੱਗੀ ਆ? ਬਸ ਫਿਰ ਕਰਦੇ ਆ ਸਟਾਰਟ। ਰੁਕ ਜਾਓ ਬਸ ਦੋ ਮਿੰਟ ਰੁਕ ਜਾਓ। ਹਾਂਜੀ ਗਾਇਸ, ਜਿਹੜਾ ਆਪਣਾ ਨਾ ਲਾਸਟ ਸੀਗਾ ਰੋਪ, ਉਹ ਆਪਾਂ ਦੇਖੋ ਇੱਧਰ ਆਓ ਮਾੜਾ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੱਧਰ ਜਾ ਰਿਹਾ ਇਹਦਾ ਕਨੈਕਸ਼ਨ, ਉੱਥੋਂ ਤੱਕ ਸਾਰਾ ਉੱਥੇ ਤੱਕ ਜਾ ਰਿਹਾ, ਠੀਕ ਹੈ ਜੀ। ਤੇ ਹੁਣ ਇੱਧਰੋਂ ਤਾਂ ਹੋ ਚੁੱਕਿਆ ਰੈਡੀ। ਬਾਕੀ ਜਿਹੜੀ ਕਮੀ ਪੇਸ਼ੀ ਹੋਊ ਉਹ ਆਪਾਂ ਹੌਲੀ ਹੌਲੀ ਕਰਦੇ ਰਹਾਂਗੇ, ਵਲੌਗ ਜ਼ਿਆਦਾ ਲੰਬਾ ਨਾ ਹੋਵੇ ਇਸ ਕਰਕੇ ਆਪਾਂ ਨੀਚੋਂ ਸਾਰਾ ਸੈਟਅਪ ਕਰਦੇ ਹਾਂ, ਫਿਰ ਉਹ ਤੋਂ ਬਾਅਦ ਕਰਦੇ ਹਾਂ ਵਲੌਗ ਨੂੰ ਐਂਡ, ਕਿਉਂਕਿ ਬਾਕੀ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਿਖੂਗਾ ਪਾਰਟ ਟੂ ਦੇ ਵਿੱਚ। ਬਣੇ ਰਹੋ ਵਲੌਗ ਦੇ ਵਿੱਚ। ਆ ਜਾਓ ਫਿਰ ਫਟਾਫਟ, ਆਪਣੀ ਕਿੱਟ ਖੁੱਲਣ ਲੱਗੀ ਆ।
ਪਰ ਹੈ ਨਹੀਂ ਗਾਇਜ਼।
ਇਹ ਸਲੀਪਿੰਗ ਬੈਗ ਨਹੀਂ ਆ, ਇਹ ਜਗਾੜੂ ਬੈਗ ਆ।
ਹਾਂ, ਦੇਸੀ ਜੁਗਾੜ।
ਹੂੰ ਹੁਣ ਇਹ ਥੋੜਾ ਜਿਹਾ ਮੈਨੂੰ ਲੱਗਦਾ ਔਖਾ ਹੀ ਖੁੱਲੂ। ਅਸੀਂ ਕੋਈ ਦੀ ਆਪਣੀ ਜਿਹੜੀ ਚਟਾਈ ਸੀ ਉਹ ਖੁੱਲ ਚੁੱਕੀ ਆ, ਨੀਚੇ ਵਿਛਾ
ਇਹ ਤਾਂ ਛੋਟੀ ਆ।
ਕੋਈ ਨਹੀਂ ਕਰਦੇ ਆ।
ਉੱਥੇ ਵੀ ਵਿਛਾ ਦੇ, ਉੱਥੇ ਰੁੱਦਰ ਕਹਿੰਦਾ ਮੈਂ ਪੈਣਾ। ਇੱਥੇ ਆਇਆ ਆ ਗਏ ਜੀ।
ਤੇ ਇਹ ਭੇਜੇ ਸੀਗੇ ਗਾਈਜ਼ ਆਪਾਂ ਨੇ ਮੈਗੀ ਲੈਣ ਨੂੰ, ਮੈਗੀ ਥੋੜੀ ਜਿਹੀ ਘੱਟ ਗਈ ਸੀਗੀ, ਦੋ ਪੈਕਟ ਹੋਰ ਮੰਗਾ ਲਏ।
ਇਹ ਕੀ ਕਰੀਏ, ਆਪਣਾ ਰੁੱਦਰ ਬਹੁਤ ਭੁੱਖਾ ਏ।
ਚਲੋ ਆਇਓ
ਇਹਨੂੰ ਥੱਲੇ ਪਾ, ਇਹਨੇ ਤੇ ਨਿਕਲ ਜਾਣਾ ਜਦ ਆਪਾਂ ਇੱਕ ਦੂਜੇ ਨੂੰ।
ਐ ਜਿੰਨਾ ਵੀ ਗਾਇਸ ਸੈਟਅਪ ਕਰਨਾ ਸੀ ਆਪਾਂ ਕਰ ਚੁੱਕੇ ਆ ਪੈਣ ਸੌਣ ਦਾ। ਤੇ ਹੁਣ ਆ ਜਾਓ ਕੰਬਲ ਸਿੱਟੀਏ ਤੇ ਕੰਬਲ ਕੁੱਟ ਵੀ ਕਰਨੀ ਇਹਨਾਂ ਦੀ।
ਪਿੱਲੋ ਫੜ ਨਹੀਂ ਚੱਲੂ ਯਾਰ ਵੀਰੇ ਅੱਜ, ਪਿੱਲੋ ਹੀ ਨਹੀਂ, ਪਿੱਲੋ ਫੜ ਕਿਵੇਂ ਹੋਊ? ਆ ਫਿਰ ਇਹਨੂੰ ਹਟਾ ਲਾ।
ਯਾਰ।
ਐ ਉੱਤੇ ਉੱਤੇ ਰੱਖਿਓ।
ਵੀਰੇ, ਸਾਰੇ ਹੀ ਇਹ ਚ ਆ ਜਾਣਗੇ।
ਓਕੇ ਆ।
ਹਾਂ ਹਾਂ, ਹੁਣ ਤਾਂ ਓਕੇ ਹੀ ਆ ਯਾਰ, ਕੀ ਗੱਲ ਕਰਦੇ ਹੋ?
ਤੁਮ ਵੀ ਨਹੀਂ।
ਓਕੇ ਆ ਡਮਰੂ ਜੀ।
ਓਏ
ਤੁਹਾਡੀ ਓਏ ਕਰਤਾ ਨੁਕਸਾਨ।
ਕਰ ਜਦੋਂ ਮੈਂ ਡਰਦਾ
ਕਰਤਾ ਏ ਉਹੀ ਕੰਮ।
ਡਰਦਾ ਸੀ।
ਸੀ।
ਲਾਈਟ ਵਗੈਰਾ ਠੀਕ ਪੈ ਰਹੀ ਹੈ ਨਾ ਗਾਇਸ, ਕਮੈਂਟਾਂ ਦੇ ਵਿੱਚ ਦੱਸਿਓ।
ਉਧਰੋਂ।
ਸੋ ਇੱਥੇ ਤੱਕ ਕਰਦੇ ਆਂ ਗਾਇਸ ਵਲੌਗ ਨੂੰ ਐਂਡ, ਨਹੀਂ ਤਾਂ ਫਿਰ ਵਲੌਗ ਬਹੁਤ ਲੰਬਾ ਚਲੇ ਜਾਣਾ। ਤੇ ਬਾਕੀ ਫਿਰ ਜੋ ਵੀ ਕੁਝ ਤੁਸੀਂ ਦੇਖਣਾ, ਕੁਕਿੰਗ ਵਗੈਰਾ ਕੀ ਕਰਦੇ ਆ ਕੀ ਨਹੀਂ, ਉਹ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ ਅਗਲੇ ਵਲੌਗ ਦੇ ਵਿੱਚ। ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਜੁਆਇਨ ਰਹੋ ਵਲੌਗਾਂ ਦੇ ਨਾਲ। ਇਹ ਵਲੌਗ ਨੂੰ ਕਰਦੇ ਆ end. Thank you so much watching.